ਪੰਜਾਬ ਵਾਸੀਆਂ ਦੇ ਲਈ ਅੱਜ ਇੱਕ ਵੱਡੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, aam aadmi party ਦੀ ਪੰਜਾਬ ਸਰਕਾਰ ਆਉਣ ਵਾਲੇ ਨਵੇਂ ਸਾਲ ਦੇ ਲਈ ਤੋਹਫਾ ਲੈ ਕੇ ਆਈ ਹੈ ਪੰਜਾਬੀਆਂ ਦੇ ਲਈ, ਜਿਹਦੇ ਵਿੱਚ ਜਨਵਰੀ ਮਹੀਨੇ ਤੋਂ ਦਸ ਲੱਖ ਰੁਪਏ ਦਾ ਜਿਹੜਾ ਨਕਦ ਰਹਿਤ ਇਲਾਜ ਹੈ ਉਹ ਸ਼ੁਰੂ ਹੋਣ ਜਾ ਰਿਹਾ। ਯਾਨੀ ਕਿ ਹਰੇਕ ਪਰਿਵਾਰ ਇੱਕ ਸਾਲ ਦੇ ਵਿੱਚ ਦਸ ਲੱਖ ਰੁਪਏ ਦਾ ਜਿਹੜਾ ਨਕਦ ਰਹਿਤ ਇਲਾਜ ਕਰਾ ਸਕੇਗਾ। ਹਾਲਾਂਕਿ ਇਹ ਸਕੀਮ ਸਰਕਾਰ ਨੇ ਕਈ ਮਹੀਨੇ ਪਹਿਲਾਂ ਐਲਾਨ ਕਰ ਦਿੱਤੀ ਸੀ, ਪਰੰਤੂ ਅੱਜ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਇੱਕ ਜਿਹੜੀ ਮੀਟਿੰਗ ਕੀਤੀ ਗਈ ਹੈ, ਉਸ ਮੀਟਿੰਗ ਦੇ ਦੌਰਾਨ ਇਸ ਸਕੀਮ ਨੂੰ ਨਵੇਂ ਸਾਲ ਦੇ ਵਿੱਚ, ਯਾਨੀ ਕਿ ਜਨਵਰੀ ਮਹੀਨੇ ਦੇ ਵਿੱਚ ਸ਼ੁਰੂ ਕਰਨ ਨੂੰ ਜਿਹੜੀ ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ ਹੈ। ਇਹਦੇ ਵਿੱਚ ਜਿਹੜੀ ਤੁਹਾਨੂੰ ਖਾਸ ਗੱਲ ਇਹ ਦੱਸਣੀ ਚਾਹੁੰਦੇ ਆ ਕਿ ਪੰਜਾਬ ਦੇ ਹਸਪਤਾਲਾਂ ਦੇ ਨਾਲ ਨਾਲ ਕੁਝ ਚੰਡੀਗੜ੍ਹ ਦੇ ਹਸਪਤਾਲ ਵੀ ਜਿਹੜੇ ਸ਼ਾਮਲ ਹੈਗੇ, ਜਿੱਥੇ ਕਿ ਲੋਕ ਆਪਣਾ ਇਲਾਜ ਕਰਾ ਸਕਣਗੇ। ਉਹਦੇ ਵਿੱਚ ਕਈ ਗੰਭੀਰ ਬਿਮਾਰੀਆਂ ਜਿਹੜੀ ਵੀ ਹੈਗੀਆਂ, ਉਹਦੇ ਬਿਮਾਰੀ ਦੇ ਸ਼ੁਰੂ ਹੋਣ ਤੋਂ ਲੈ ਕੇ ਜਿਹੜਾ ਇਲਾਜ ਸ਼ੁਰੂ ਹੋਣ ਵੇਲੇ ਦਾ ਖਰਚ ਤੇ ਬਾਅਦ ਦਾ ਜਿਹੜਾ ਖਰਚਾ, ਉਹ ਸਾਰਾ ਪੰਜਾਬ ਸਰਕਾਰ ਨੇ ਇਹਦੇ ਵਿੱਚ ਕਵਰ ਕੀਤਾ। ਸੋ ਜਿਹੜਾ ਆਉਣ ਵਾਲੇ ਸਾਲ ਦੇ ਵਿੱਚ ਲੋਕਾਂ ਨੂੰ ਸਿਹਤ ਸੰਭਾਲ ਜਿਹੜੀਆਂ ਸੇਵਾਵਾਂ ਉਹ ਦੇਣ ਦੇ ਵਿੱਚ ਪੰਜਾਬ ਸਰਕਾਰ ਆਪਣਾ ਜਿਹੜਾ ਇੱਕ ਵਾਅਦਾ ਪੂਰਾ ਕਰਨ ਜਾ ਰਹੀ ਹੈ, ਉਸ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਨੂੰ ਇਸ ਸਿਹਤ ਸੇਵਾਵਾਂ ਸਹੂਲਤਾਂ ਦਾ ਜਿਹੜਾ ਬਹੁਤ ਵੱਡਾ ਫਾਇਦਾ ਮਿਲਣ ਜਾ ਰਿਹਾ। ਨਵੇਂ ਸਾਲ ਦੇ ਵਿੱਚ ਇਹ ਇੱਕ ਵੱਡਾ ਤੋਹਫਾ ਮੰਨਿਆ ਜਾ ਰਿਹਾ ਔਰ ਸਰਕਾਰ ਵੀ ਇਹਨੂੰ ਇੱਕ ਤੋਹਫੇ ਦੇ ਰੂਪ ਵਿੱਚ ਐਲਾਨ ਕਰ ਚੁੱਕੀ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਸਿਹਤ ਸਹੂਲਤਾਂ ਦਾ ਜਿਹੜਾ ਟਰੀਟਮੈਂਟ ਹੈ, ਇਲਾਜ ਹੈ, ਸ਼ੁਰੂ ਹੋ ਜਾਏਗਾ। ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਇਹ ਜਿਹੜਾ ਇਲਾਜ ਹੈ ਪਹਿਲਾਂ ਪੰਜ ਲੱਖ ਰੁਪਏ ਤੱਕ ਦਾ ਹੁੰਦਾ ਸੀਗਾ, ਹੁਣ ਇਹ ਪੰਜਾਬ ਸਰਕਾਰ ਨੇ ਜਿਹੜਾ ਵਧਾ ਕੇ ਇਹ ਦਸ ਲੱਖ ਰੁਪਏ ਦਾ ਕਰ ਦਿੱਤਾ। ਸੋ ਇਸ ਦਸ ਲੱਖ ਰੁਪਏ ਦਾ ਇਲਾਜ ਜਿਹੜਾ ਹੁਣ ਹਰ ਪਰਿਵਾਰ ਨੂੰ ਮਿਲੇਗਾ। ਇਹਦੇ ਵਿੱਚ ਖਾਸ ਗੱਲ ਇੱਕ ਹੋਰ ਇਹ ਹੈ ਕਿ ਇਹਦੇ ਵਿੱਚ ਦਸ ਲੱਖ ਰੁਪਏ ਦੇ ਇਲਾਜ ਦੇ ਲਈ ਭਾਵੇਂ ਕੋਈ ਸਰਕਾਰੀ ਕਰਮਚਾਰੀ ਹੋਵੇ, ਭਾਵੇਂ ਕੋਈ ਮਜ਼ਦੂਰ ਹੋਵੇ, ਭਾਵੇਂ ਕੋਈ ਬਿਜ਼ਨਸਮੈਨ ਹੋਵੇ, ਉਹਦੀ ਆਮਦਨ ਕਿੰਨੀ ਮਰਜ਼ੀ ਹੋਵੇ, ਘੱਟ ਹੋਵੇ, ਵੱਧ ਹੋਵੇ, ਹਰ ਇੱਕ ਵਿਅਕਤੀ ਨੂੰ ਇਸ ਦਸ ਲੱਖ ਰੁਪਏ ਦੀ ਜਿਹੜੀ ਸਕੀਮ ਦੇ ਵਿੱਚ ਕਵਰ ਕੀਤਾ ਗਿਆ। ਸੋ ਇਹ ਜਿਹੜਾ ਤੋਹਫਾ ਵਾਕਈ ਪੰਜਾਬੀਆਂ ਦੇ ਲਈ ਖੁਸ਼ਖਬਰੀ ਦੀ ਗੱਲ ਹੈ। ਸਰਕਾਰ ਦੇ ਵੱਲੋਂ ਮੀਡੀਆ ਨੂੰ ਦਿੱਤੀ ਜਾਣਕਾਰੀ ਦੇ ਮੁਤਾਬਕ ਇਸ ਸਕੀਮ ਦਾ ਲਗਭਗ ਤਿੰਨ ਕਰੋੜ ਪੰਜਾਬੀਆਂ ਨੂੰ ਫਾਇਦਾ ਹੋਵੇਗਾ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ।